ਉਠ ਹੈ ਜੀ ਹੋਈ ਹੈ ਜੀ ਮੇਰਾ ਤਬੀਤ ਖਰਾਬ ਥੀ ਮੈਂ ਮੇਰਾ ਬੀਪੀ ਵਧਿਆ ਹੋਇਆ ਸੀ ਜੀ ਤੇ ਮੈਂ ਨਾ ਉਹ ਕੂਰੀਅਰ ਵਾਲੇ ਨੇ ਆਣਾ ਸੀ ਮੋਬਾਈਲ ਲੈ ਕੇ ਮੈਂ ਉਹਨੂੰ ਪੇਮੈਂਟ ਕਰਨੀ ਸੀ ਜੀ ਤੇ ਮੈਂ ਆਪਣਾ ਏਟੀਐਮ ਲੈ ਕੇ ਇੱਥੇ ਪਹੁੰਚਿਆ ਤੇ ਆ ਕੇ ਮੈਂ ਟਰਾਈ ਕਰੀ ਤਿੰਨ ਵਾਰੀ ਟਰਾਈ ਕਰੀ ਦੋ ਤਿੰਨ ਵਾਰੀ ਤੇ ਮੇਰਾ ਚ ਮੇਤੋ ਚੱਲਿਆ ਨਹੀਂ ਇਸ ਇਸੇ ਦੌਰਾਨ ਇੱਕ ਬੰਦਾ ਯੰਗ ਮੈਨਜਰ ਆ ਸੀ ਉਹ ਹਿੰਦੀ ਬੋਲਦਾ ਸੀ ਕਹਿੰਦਾ ਕਿਆ ਬਾਤ ਅੰਕਲ ਜੀ ਚੱਲ ਨਹੀਂ ਰਹਾ ਮਹਾਨਾ ਯਾਰ ਮੇਰੇ ਤੋਂ ਤਾਂ ਚੱਲ ਹੀ ਰਹੇ ਆ ਮੈਂ ਦੇਖੂੰ ਟਰਾਈ ਮਾਰ ਕੇ ਮਾਂ ਤੂੰ ਦੇਖ ਲੈ ਭਾਈ ਉਸ ਨੇ ਪਾਇਆ ਜੀ ਮੇਰੇ ਬਤਲੋ ਚੱਲ ਪਿਆ ਪੈਸੇ ਕੱਢ ਕੇ ਅਜਲ ਬਾਹਰ ਆ ਕੇ ਮੈਨੇ ਪੈਸੇ ਫੜ ਲਏ ਮੈਂ ਪੈਸੇ ਗਿਣਨ ਲੱਗ ਗਿਆ ਉਹਨੇ ਕੱਢਿਆ ਏਟੀਐਮ ਜੀ ਮੇਰੇ ਹੱਥ 'ਚ ਫੜਾਤਾ ਉਹ ਮੈਨੇ ਪੈਸਿਆਂ ਨਾਲ ਜੇਬ 'ਚ ਪਾ ਲਏ ਜੀ ਉਹਨੇ ਮੈਨੂੰ ਨਕਲੀ ਫੜਾਤਾ ਜੀ ਅਸਲੀ ਮੇਰਾ ਉਹ ਲੈ ਗਿਆ ਮੈਂ ਜਾ ਕੇ ਉਮੇ ਘਰ ਦੇਣ ਨੂੰ ਪੈਸੇ ਫੜਾਏ ਪੋਰੀ ਰੈਂਡ ਉੱਤੇ ਜਾ ਕੇ ਮੈਂ ਪੈ ਗਿਆ ਮੇਰੀ ਤਬੀਤ ਖਰਾਬ ਥੀ ਜੀ ਉਸ ਤੋਂ ਬਾਅਦ ਕੀ ਹੋਇਆ ਜੀ ਉਹ ਮੈਨੇ ਮੈਸੇਜ ਦੇਖੇ ਨਹੀਂ ਹੈਗੇ ਤੇ ਬਸ ਉਹ ਪੈਸੇ ਉਹਨੇ ਮੇਰੇ ਸਾਰੇ ਮੇਰੇ ਦਾ ਜ਼ਿੰਦਗੀ ਭਰ ਦੀ ਮਤਲਬ ਕਮਾਈ ਜਿਹੜੀ ਮੇਰੀ ਪੈਨਸ਼ਨ ਆਂਦੀ ਸੀ ਮੇਰਾ ਤਾਂ ਗੁਜ਼ਾਰਾ ਵੀ ਇਸ ਤੇ ਚੱਲਦਾ ਸੀ ਜੀ 4 ਲੱਖ ਸਵਾ ਲੱਖ 4 ਲੱਖ ਰੁਪਏ ਮੇਰਾ 24 ਘੰਟੇ ਦੇ ਵਿੱਚ ਵਿੱਚ ਹੁਣ ਜੇ ਪੁਲਿਸ ਵਾਲਿਆਂ ਨੂੰ ਉੱਥੇ 99 99 ਹਜ਼ਾਰ ਦੀਆਂ ਉਹ ਹੋਈਆਂ ਨੇ ਜੀ ਅਦਰ ਅਕਾਊਂਟ 'ਚ ਜੇ ਹੁਣ ਪੁਲਿਸ ਵਾਲੇ ਉਹ ਅਦਰ ਅਕਾਊਂਟ ਵਾਲਿਆਂ ਨੂੰ ਫੜਨ ਅੱਛਾ ਪੁਲਿਸ ਵਾਲਿਆਂ ਨਾਲ ਜਦ ਅਸੀਂ ਸਾਈਬਰ ਉਹਦੇ ਚ ਗਏ ਥੈਲ ਚ ਉਹਨਾਂ ਨੇ ਫੋਟੋ ਵੀ ਦਿਖਾਈ ਮੈਨੂੰ ਕਹਿੰਦੇ ਇਹੀ ਬੰਦਾ ਹਾਂ ਕਹਿੰਦੇ ਸਾਡੇ ਟਰੇਸ ਤੇ ਆ ਬੰਦਾ ਉਹਨੇ ਮੈਨੂੰ ਫੋਟੋ ਵੈਰੀਫਾਈ ਕਰਾਈ ਮਖਾ ਇਹੀ ਬੰਦਾ ਹੈ ਜੀ ਵੀ ਬਹੁਤ ਬਾਰ ਦਗਾ ਕਰ ਰਿਹਾ ਵੀ ਮੇਰੇ ਨਾਲ ਤਾਂ ਹੋ ਗਈ ਮੈਂ ਕਹਿੰਦਾ ਵੀ ਕਿਸੇ ਹੋਰ ਨਾਲ ਨਾ ਹੋ ਜੇ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਵੀ ਜਿੰਨਾ ਖਲੀ ਫੜਾਤਾ ਜੀ ਉਹ ਡੈਡ ਸੀ ਜਮਾ ਹੀ ਮਤਲਬ ਜਦ ਦੂਜੇ ਦਿਨ ਮੈਨੇ ਜਦ ਮੈਨੂੰ ਪਤਾ ਲੱਗਿਆ ਵੀ ਮੇਰੇ ਐਨਏ ਹੋ ਆਏ ਨੇ ਪੈਸੇ ਕਿੱਥੇ ਗਏ ਮੈਂ ਏਟੀਐਮ ਤੇ ਫੇਰ ਆਇਆ ਜੀ ਵਿੱਚ ਮੈਂ ਬੈਲੈਂਸ ਚੈੱਕ ਕਰਾਂ ਜਦੋਂ ਮੈਨੇ ਉਹ ਕੱਢਿਆ ਜੀ ਤਾਂ ਉਹ ਨਕਲੀ ਸੀ ਜੀ ਮੇਰੇ ਤਾਂ ਉੱਥੇ ਮਤਲਬ ਜਾਨ ਜੀ ਨਿਕਲ ਗਈ ਲੱਗਾ ਮੇਰੀ ਕੰਬਲ ਲੱਗ ਗਈਆਂ ਮਤਲਬ ਤਾਂ ਕੁਝ ਬੀਪੀ ਦੇ ਵਧਿਆ ਹੋਇਆ ਸੀ ਕਿਉਂਕਿ ਮੇਰਾ ਮੇਰਾ 3.4 ਲੱਖ ਰੁਪਇਆ ਮਤਲਬ ਇੱਕ ਦਿਨ ਦੇ ਵਿੱਚ ਮੇਰਾ ਸਾਰੀ ਜ਼ਿੰਦਗੀ ਦੀ ਪਰ ਆਏ ਕਮਾਈ ਜਿਹੜੀ ਮੇਰਾ ਪੈਨਸ਼ਨ ਆ ਰਹਾ ਮੈਂ ਮੈਨੂੰ ਤਾਂ ਥੋੜੀ ਪੈਨਸ਼ਨ ਮਿਲਦੀ ਹੈ ਉਹਦੇ ਜੇ ਮੇਰਾ ਗਜਾਰ ਉਹਨਾਂ ਤੋਂ ਬਾਅਦ ਫਿਰ ਮੈਂ ਥਾਣੇ ਗਿਆ ਜੀ ਉਹ ਕਹਿੰਦੇ ਉਹ ਲਿਆਓ ਸਟੇਟਮੈਂਟ ਕਢਾ ਕੇ ਸਟੇਟਮੈਂਟ ਲਿਆ ਕੇ ਮੈਂ ਉਹਨੂੰ ਦਿੱਤੀ ਉਹ ਕਹਿੰਦੇ ਜੀ ਤੁਸੀਂ ਸਾਈਬਰ ਸੈੱਲ ਉੱਥੇ ਬਣਿਆ ਹੋਇਆ ਥਾਣਾ ਬਣਿਆ ਹੋਇਆ ਸੰਗਰੂਰ ਉੱਥੇ ਜਾ ਕੇ ਉਹ ਕਰਾਓ ਉੱਥੇ ਮੈਂਨੇ ਡੈਰੀ ਕਰਾ ਕੇ ਜੀ ਆਪਣੇ ਰਿਪੋਰਟ ਲਿਖਾ ਕੇ ਉਹਨਾਂ ਨੂੰ ਸਾਰੀ ਸਟੇਟਮੈਂਟ ਸਾਰਾ ਉਹਨਾਂ ਦਿੱਤਾ ਉੱਥੇ ਮੈਨੂੰ ਉਹਨਾਂ ਨੇ ਬੰਦਿਆਂ ਨੇ ਫੋਟੋ ਦਿਖਾਈ ਵੀ ਆਹੀ ਫੋਟੋ ਹੈ ਜੀ ਮਹਾ ਉਸ ਤੋਂ ਬਾਅਦ ਕੱਲ ਮੈਂ ਐਸਐਚਓ ਸਨਾਮ ਨੂੰ ਵੀ ਮਿਲ ਕੇ ਆਏ ਜੀ ਉਹਨਾਂ ਨੇ ਮੈਨੂੰ ਬਹੁਤ ਰਿਸਪਾਂਸ ਦਿੱਤਾ ਜੀ ਬਹੁਤ ਗੁੱਡ ਬੰਦੇ ਨੇ ਮੈਂ ਕਹਿੰਨਾ ਪ੍ਰਮਾਤਮਾ ਉਹਨਾਂ ਨੂੰ ਤਰੱਕੀਆਂ ਕਰੇ ਬਹੁਤ ਉਹਨਾਂ ਨੇ ਮੈਨੂੰ ਮਤਲਬ ਬਜ਼ੁਰਗਾ ਬਜ਼ੁਰਗਾ ਮੈਨੂੰ ਚਾਹ ਵੀ ਪਲਾਈ ਜੀ ਬਹੁਤ ਮੇਰਾ ਹੌਸਲਾ ਵੀ ਵਧਾਇਆ ਵੀ ਤੁਹਾਨੂੰ ਹੁਣ ਕਿਸੇ ਵੀ ਕਿਸਪਾਰਸ਼ ਦੀ ਲੋੜ ਨਹੀਂ ਮੇਰਾ ਹੈ ਉਹਨਾਂ ਉਹਨਾਂ ਮੇਰੇ ਸਾਹਮਣੇ ਹਰਜੀਤ ਕੌਰ ਇਨਚਾਰਜ ਹੈ ਜੀ ਐਵਰ ਸੈਲ ਦੀ ਵੀ ਇਹ ਤੁਸੀਂ ਇਹ ਨਾ ਸਮਝੋ ਵੀ ਤੁਹਾਡਾ ਕੇਸ ਹੈ ਜਾਂ ਮੇਰਾ ਕੇਸ ਆ ਵੀ ਆਪਾਂ ਰਲ ਮਿਲ ਕੇ ਇਹ ਸੋਲਵ ਕਰਨਾ ਉਸ ਉਹਨਾਂ ਨੇ ਐਸਐਚਓ ਸਾਹਿਬ ਨੇ ਮੈਨੂੰ ਬਹੁਤ ਮਤਲਬ ਬਹੁਤ ਮਦਦ ਕੀਤੀ ਬਹੁਤ ਮੇਰਾ ਹੌਸਲਾ ਹੀ ਵਧਾਤਾ ਜੀ ਪੈਸੇ ਤਾਂ ਚਲੋ ਗਏ ਮੇਰੇ ਗਏ ਪਰ ਮੇਰਾ ਮਤਲਬ ਮੇਰੀ ਉਮਰ ਵੱਧ ਗਈ ਉਹਨਾਂ ਨਾਲ ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਦੇਨ ਪਤਾ ਲੱਗਿਆ ਹਾਂ ਮੈਂ ਤਾਂ ਤਬੀਤ ਮੇਰੀ ਖਰਾਬ ਸੀ ਜੀ ਬੀਪੀ ਬਹੁਤ ਵਧਿਆ ਹੋਇਆ ਸੀ ਮੈਂ ਤਾਂ ਹੁਣ ਵੀ ਮੇਰਾ ਹੱਥ ਘੜ ਦੇ ਕੋ ਹੱਥ ਕੰਬੀ ਜਾਂਦੇ ਨੇ ਜੀ ਬਹੁਤ ਮੇਰਾ ਬਹੁਤ ਬੁਰਾ ਹਾਲ ਹੈ ਹੁਣ ਨਹੀਂ ਚਾਹੀਦਾ 81 ਨਾਲ ਮਤਲਬ ਇੰਨੇ ਪੈਸੇ ਇੱਕ ਦਿਨ ਚ ਕਿਵੇਂ ਕਢਾ ਲੈ ਜੀ ਹੈ ਜੀ ਉਹ ਅੱਛਾ ਉਹ ਜਿਹੜੇ ਆਰਡਰ ਆਦਰ ਟਰਾਂਸਫਰ ਕਰੇ ਨੇ ਉਹ ਖਾਤੇ ਚੱਕਣ ਉਹ ਬੰਦੇ ਚੱਕਣ ਜੀ ਸਾਰਾ ਕੇਸ ਮਤਲਬ ਹੱਲ ਹੋ ਸਕਦਾ ਮੇਰੇ ਨਾਲ ਤਾਂ ਹੋ ਗਈ ਪਰ ਕਿਸੇ ਹੋਰ ਨਾਲ ਨਾ ਹੋਵੇ ਜੀ ਓਕੇ ਸਰ ਰਾਜਕੁਮਾਰ ਹੈਗੇ ਨੇ ਜੀ ਉਸ ਨਾਮ ਦੇ ਇਹਨਾਂ ਨੇ ਸਾਈਬਰ ਪੁਲਿਸ ਸਟੇਸ਼ਨ ਸਾਡਾ ਬਣਾ ਹੋਇਆ ਸੰਗਰੂਰ ਉੱਥੇ ਕੰਪਲੇਂਟ ਕੀਤੀ ਸੀ ਤੇ ਮੇਰੇ ਕੋਲੇ ਆ ਕੇ ਵੀ ਗਏ ਸੀ ਉਹ ਚ ਉਹਨਾਂ ਨੇ ਦੱਸਿਆ ਕਿ ਇਹ ਕੋਈ ਪੈਸੇ ਕਢਾਣ ਗਏ ਸੀ ਬਜ਼ੁਰਗ ਹੈਗੇ ਨੇ ਇਹ ਪੈਸੇ ਕਢਾਣ ਗਏ ਸੀ ਤੇ ਉੱਥੇ ਜਾ ਕੇ ਕੋਈ ਬੰਦਾ ਆਇਆ ਜਿਵੇਂ ਹੈਲਪ ਕਰਨ ਦੇ ਲਈ ਤੇ ਉਹਨਾਂ ਦਾ ਏਟੀਐਮ ਚੇਂਜ ਕਰਤਾ ਉਹਦੇ ਨਾਲ ਪਹਿਲਾਂ ਤਾਂ ਕੀ ਹੋਇਆ ਇਹਨਾਂ ਨੇ ਜਿਹੜਾ ਏਟੀਐਮ ਪੈਸੇ ਕਢਾਣ ਲੱਗੇ ਇਹਨਾਂ ਦੀ ਹੈਲਪ ਕਰਨ ਲਈ ਉਹਨਾਂ ਨੇ ਕੋਡ ਦੱਸਿਆ ਇਹਨਾਂ ਨੇ ਆਪ ਹੀ ਉਹਨਾਂ ਨੂੰ ਆਪਣਾ ਕੋਡ ਦੱਸਤਾ ਉਹ ਕੋਡ ਦੱਸ ਕੇ ਇਹਨਾਂ ਨੂੰ ਪੈਸੇ ਕਢਵਾਤੇ ਨਾਲ ਹੀ ਉਹ ਏਟੀਐਮ ਚੇਂਜ ਹੋ ਗਿਆ ਉਸ ਤੋਂ ਉਹਨਾਂ ਨੇ ਜਾ ਕੇ ਇਹਨਾਂ ਦੇ ਪੈਸੇ ਕ ਦੇ ਇਸ ਸੰਬੰਧ ਵਿੱਚ ਸਾਈਬਰ ਪੁਲਿਸ ਸਟੇਸ਼ਨ ਸਾਡਾ ਸੰਗਰੂਰ ਤੋਂ ਤੇ ਅਸੀਂ ਸੁਨਾਮ ਪੁਲਿਸ ਕਿਉਂਕਿ ਦੇਖੋ ਕ੍ਰਾਈਮ ਹੋਇਆ ਹੈ ਤਾਂ ਅਸੀਂ ਇਕੱਠੇ ਮਿਲ ਕੇ ਇੱਥੇ ਕਾਰਵਾਈ ਕਰ ਰਹੇ ਹਾਂ ਤੇ ਜਲਦੀ ਇਹਨੂੰ ਟ੍ਰੇਸ ਕਰਕੇ ਇਹਨੂੰ ਦੇਖਾ ਦੇਈਏ ਤੇ ਇੱਕ ਤੁਹਾਡੇ ਮਾਧਿਅਮ ਰਾਹੀਂ ਜੀ ਇੱਕ ਹੋਰ ਅਪੀਲ ਵੀ ਹੈ ਸਾਰਿਆਂ ਨੂੰ ਸਾਰੇ ਇਹ ਚ ਅਵੇਅਰਨੈਸ ਚੱਲ ਰਹੀ ਹੈ ਆਲਰੇਡੀ ਕਾਫੀ ਦੇਰ ਤੋਂ ਕਿ ਕੋਈ ਵੀ ਬਜ਼ੁਰਗ ਨੇ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਆਂਦੀ ਹੈ ਉਹ ਉਥੇ ਏਟੀਐਮ ਏਟੀਐਮ ਦੇ ਵਿੱਚ ਗਾਰਡ ਵੀ ਖੜੇ ਹੁੰਦੇ ਨੇ ਜਾਂ ਫਿਰ ਬੈਂਕ ਦੇ ਮੁਲਾਜ਼ਮ ਹੀ ਹੁੰਦੇ ਨੇ ਉਹਨਾਂ ਦੀ ਹੈਲਪ ਲਾਈਨ ਕੋਈ ਵੀ ਖੱਬੇ ਸੱਜੇ ਕੋਈ ਵੀ ਹੁੰਦਾ ਹੈ ਜਾਂ ਕੋਈ ਬਾਹਰੋਂ ਆ ਕੇ ਕੋਈ ਲੱਗੇ ਕਿ ਇਹ ਠੀਕ ਹੈ ਕਿਉਂਕਿ ਆਪਾਂ ਦੇਖੋ ਫੇਸ ਤੋਂ ਕਿਸੇ ਨੂੰ ਜਜ ਨਹੀਂ ਕਰ ਸਕਦੇ ਉਹ ਕਿਸੇ ਤੋਂ ਨਾ ਕਰਨ ਜੀ ਕਿਉਂਕਿ ਉਸ ਨਾਲ ਫਿਰ ਉਹਦੇ ਨਾਲ ਹੀ ਨੁਕਸਾਨ ਹੁੰਦਾ ਹੈ ਅਵੇਰਨੈਸ ਬੜਾ ਪਹਿਲਾਂ ਵੀ ਚੱਲ ਰਹੀ ਹੈ ਤੈਨੂੰ ਕਾਈਂਡਲੀ ਸਾਰਿਆਂ ਨੂੰ ਅਪੀਲ ਹੈ ਜੀ ਕਿਸੇ ਤੋਂ ਵੀ ਹੈਲਪ ਨਾ ਲਿੱਤੀ ਜਾਵੇ ਜਦੋਂ ਤੱਕ ਤੁਹਾਨੂੰ ਪਤਾ ਨਹੀਂ ਹੈਗਾ ਬੰਦਾ ਸਹੀ ਹੈ ਜਾਂ ਗਲਤ ਹੈ